ਹਾਂਜੀ, ਅੱਜ ਆਪਾਂ ਇੱਕ ਸਪੈਸ਼ਲੀ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ, ਜਿਸ ਨਾਲ ਦੁਪੱਟੇ ਹੋਣਗੇ। ਇਸ ਦੇ ਨਾਲ ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਨੇ ਦੀ, ਜੋ ਕਿ ਪ੍ਰਿੰਟਡ ਰਹੇਗੀ ਪਲੇਨ। ਇਸ ਦੇ ਨਾਲ ਦੋ ਮੀਟਰ ਦੀ ਵੱਡੇ ਪਨੇ ਦੀ ਬਾਟਮ ਰਹੇਗੀ। ਫੁੱਲ ਸਾਈਜ਼ ਦਾ ਮਲਮਲ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਨੜਿੰਨਵੇਂ, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਹੈ ਜੀ ਆਪਣੇ ਕੋਲ ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ। ਮੈਚਿੰਗ ਇਹ ਵੀ ਸੂਟ ਰਹਿਣਗੇ ਕੈਮਰਿਕ ਕਾਟਨ ਦੇ, ਪ੍ਰਿੰਟਡ। ਇਸ ਦੇ ਨਾਲ ਇੱਕ ਸੱਤਰ ਵੱਡੇ ਪਣੇ ਦੀ ਸ਼ਰਟ ਰਹੇਗੀ, ਬਾਟਮ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੀ ਰਹੇਗੀ ਪਲੇਨ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਚਾਰ ਸੌ ਪੰਜਾਹ, free ship. Next ਪੰਜ ਮੀਟਰ ਆਲ ਓਵਰ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ। ਸਵਾ ਦੋ ਮੀਟਰ ਇਸ ਦੇ ਨਾਲ ਮਸਲੀਨ ਕਾਟਨ ਦਾ ਫੈਂਸੀ ਥ੍ਰੈਡ ਵਰਕ ਵਾਲਾ ਦੁਪੱਟਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਨੌਂ ਸੌ ਸੱਤਰ, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹਨਾਂ ਦਾ ਵੀ ਆਰਡਰ ਕਰ ਸਕਦੇ ਹੋ। ਨੈਕਸਟ ਨੈਕਸਟ ਹੈ ਕਾਟਨ ਦਾ ਪਲੇਨ ਸ਼ਰਟ ਰਹੇਗਾ, ਇਸ ਦੇ ਨਾਲ ਐਮਬ੍ਰੋਇਡਰੀ ਹੋਈ ਹੈ ਘੇਰੇ ਤੇ ਸਲੀਵਸ ਤੇ, ਨਾਲ ਪ੍ਰਿੰਟਡ ਬਾਟਮ ਰਹੇਗੀ ਵੱਡੇ ਪਣੇ 'ਚ ਦੋ ਮੀਟਰ ਦੀ। ਸ਼ਰਟ ਤੁਸੀਂ ਢਾਈ ਮੀਟਰ ਵੀ ਬਾਈ ਕਰ ਸਕਦੇ ਹੋ ਨਾਰਮਲ ਪਣੇ 'ਚ, ਔਰ ਵੱਡੇ ਪਣੇ 'ਚ ਇੱਕ ਸੱਤਰ ਦੀ ਵੀ ਬਾਈ ਕਰ ਸਕਦੇ ਹੋ। ਕਾਟਨ ਦਾ ਟਾਈ ਡਾਈ ਦੁਪੱਟਾ ਰਹੇਗਾ ਢਾਈ ਮੀਟਰ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਹੈ ਗਿਆਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਰਹਿ ਗਿਆ ਸੀਗਾ। ਇਹਨਾਂ ਸੂਟਾਂ ਦਾ ਜੋ rayon printed all over shirt ਰਹੇਗੀ, ਇਸ ਦੇ ਨਾਲ ਜੋ ਬਾਟਮ ਰਹੇਗੀ ਰਿਓਨ ਦੀ ਰਹੇਗੀ ਨਾਰਮਲ ਪਣੇ ਦੀ ਢਾਈ ਮੀਟਰ। ਤਿੰਨ ਸੌ ਸੱਤਰ ਫ੍ਰੀ ਸ਼ਿਪਿੰਗ 'ਚ ਤੁਸੀਂ ਸੂਟ ਬਾਈ ਕਰ ਸਕਦੇ ਹੋ, ਇੱਕ ਲਿਮਟਿਡ ਸਟਾਕ। ਨੈਕਸਟ ਹੈ ਜੀ ਆਪਣੇ ਕੋਲ premium cambric cotton surplus cotton ਰਹੇਗਾ, ਪ੍ਰਿੰਟਡ ਆਲ ਓਵਰ ਸੂਟ ਰਹੇਗਾ। ਇੱਕ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਪੰਜ ਸੌ ਨੜਿੰਨਵੇਂ ਵਿੱਚ ਮਿਲੇਗਾ, ਦੋ ਸੂਟ ਬਾਈ ਕਰੋਗੇ ਤਾਂ ਇੱਕ ਹਜ਼ਾਰ ਵਿੱਚ ਪਏਗਾ ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।